ਲਿਆ ਫੇਸ਼ੀਅਲ ਕਰਦੇ ਆ।
ਜਾ ਪਰ ਡਰਾਤਾ।
ਹੈਪੀ ਬਰਥਡੇ ਮਾਮਾ ਜੀ, ਤੁਸੀਂ ਠੀਕ ਹੋ? ਹੈਪੀ ਬਰਥਡੇ ਮਾਮਾ ਜੀ। ਤੁਸੀਂ ਕੇਕ ਨਾਈਸ ਸੀਗਾ, ਪਰ ਤੁਸੀਂ ਉਹ ਕਿੱਥੇ ਲਿਆ ਸੀਗਾ? ਅਤੇ ਸ਼ਾਮ ਤੋਂ।
ਕਿ ਪੂਰੇ 12 ਵਜੇ ਸਰਪ੍ਰਾਈਜ਼ ਦਵਾਂਗੇ।
ਮੰਮੀ, ਵਧਾਈਆਂ ਨੇ ਤੇਰੇ ਮੁੰਡੇ ਦੇ ਬਰਥਡੇ।
ਸਤਿ ਸ਼੍ਰੀ ਅਕਾਲ।
ਮਾਮੀ, ਘੋੜੇ ਦੇ ਬੰਦੇ ਦੀ ਕਦੇ ਉਮਰ ਨਹੀਂ ਪੁੱਛੀ ਦੀ ਹੁੰਦੀ।
ਕਾਕਾ ਇੰਦਰਜੀਤ ਸਿੰਘ ਦੇ ਜਨਮ ਦਿਨ ਦੀਆਂ ਖੁਸ਼ੀਆਂ ਦੀ ਆਪ ਜੀ ਲਾਓ ਦਾਸਰਾ ਲੈ ਲਿਆ।
ਆਈ ਇਹ ਸਾਰਿਆਂ ਦਊਂ ਅੱਗੇ।
ਹੋਰ।
ਉਹ ਤਾਂ ਚੁੰਨੀ ਕੋਈ ਫੜਾਈ ਨਹੀਂ।
ਹਾਏ, ਕੀ ਸਬਜ਼ੀ ਮੰਗਦੀ ਹੈ ਵੱਧ? ਜਾ ਪਰ ਡਰਾਤਾ।
ਇੱਧਰ ਇੱਧਰ।
ਹੋਰ ਇਹਨੂੰ ਮਾਰੀ ਮਾਤਾ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਠੀਕ ਆ?
ਹਾਂ, ਠੀਕ ਹੈ। ਮੰਮੀ, ਵਧਾਈਆਂ ਨੇ ਤੇਰੇ ਮੁੰਡੇ ਦੇ ਬਰਥਡੇ।
ਹੋਰ ਪਤਾ ਨਹੀਂ।
ਹੋਰ ਠੀਕ ਹੋ ਡੈਡ? ਸਤਿ ਸ਼੍ਰੀ ਅਕਾਲ ਮਾਮਾ।
ਮੁਬਾਰਕਾਂ ਜੀ ਬਹੁਤ ਬਹੁਤ।
ਅਸੀਂ ਕਿਹਾ ਪੂਰੇ 12 ਵਜੇ ਸਰਪ੍ਰਾਈਜ਼ ਦਵਾਂਗੇ।
ਮੈਂ ਪਤਾ ਨਹੀਂ ਕੌਣ ਆਇਆ, ਤੂੰ ਫੋਨ ਲਾਉਣਾ ਹੀ 12 ਵਜੇ।
ਮੈਂ ਮੇਰੀ ਭੈਣ ਦੇ ਪਲੈਨਿੰਗ ਸੀ ਇਹ।
ਮੈਂ ਡਰਾ ਤਾ।
ਸੁਮਨ ਦੇਖੀ, ਕਹਿੰਦਾ ਹੋ, ਕਹਿੰਦਾ ਆਹ ਕੀ ਹੋ ਗਿਆ? ਬੱਲੇ ਬੱਲੇ ਬਾਬੇ।
ਬਾਬੇ ਤਾਂ ਜਾ ਕੇ ਕਰ।
ਹੈਪੀ ਬਰਥਡੇ ਹੋ ਗਿਆ। ਤਾਂ ਹੀ ਗਿਆ ਸੀ। ਮੈਂ ਕਿਹਾ 11:30 ਇੰਦਰ, ਮੈਂ ਤੁਹਾਨੂੰ ਉਠਾ ਦੂੰਗੀ, ਤੁਸੀਂ ਸੌ ਜਾਓ। ਇੰਦਰ ਕਹਿੰਦਾ ਫੋਨ ਲੱਭਿਆ। ਮੈਂ ਸਤਿ ਸ਼੍ਰੀ ਅਕਾਲ।
ਕਹਿੰਦਾ ਹੋ।
ਹੋਰ ਮੈਂ ਤਾਂ ਡਰ ਗਿਆ, ਮੈਂ ਪਤਾ ਨਹੀਂ ਕੌਣ ਆ ਗਿਆ।
ਤਿਆਰ ਹੋਈ ਆ, ਮੈਂ ਕਿਹਾ ਮੈਂ ਮੁੱਲਾਪੁਰ ਗਈ ਸੀ।
ਹੋਰ ਮਸੀ ਵਧਾਈਆਂ ਤੈਨੂੰ ਹੈ, ਤੈਨੂੰ ਬੜੀ ਬੜੀ ਸਵਾਦ ਹੈ। Happy birthday.
ਦੇਤਾ ਨਾ ਸਰਪ੍ਰਾਈਜ਼ 12 ਵਜੇ। ਭੈਣੇ ਦੀ ਸਾਰੀ ਪਲੈਨਿੰਗ ਸੀ ਇਹ। ਭੈਣੇ ਕਹਿੰਦੇ ਦੱਸੀ ਨਾ ਤੂੰ ਇੰਦਰ ਨੂੰ।
ਤੂੰ ਸ਼ੁਕਰ ਕਰ ਮੈਨੂੰ ਫੋਨ ਚੱਕ ਲਿਆ।
ਨਹੀਂ, ਮੈਂ ਬਾਹਰ ਖੜੀ ਜਾਂਦੀ ਹਾਂ, ਮੈਂ ਬਾਹਰ ਖੋਲ ਮੈਨੂੰ।
ਐਂ ਕਰੋ ਪਹਿਲਾਂ ਗੱਡੀ।
ਸੁਮਨ ਕਹਿੰਦੀ ਹੋਰ ਨਾ ਕਹਿ ਦੇ ਵੀ ਸੁਪਨਾ ਆਇਆ ਹੋਇਆ, ਪੈ ਜਾ ਵਾਪਸ।
ਅਸੀਂ ਤਿੰਨ ਫੋਨ ਕੀਤੇ ਇੰਦਰ ਨੂੰ, ਤਾਂ ਜਾ ਕੇ ਗੇਟ ਖੋਲਿਆ।
ਅੱਛਾ।
ਓ ਮੋਟੂ।
ਤਾਰੇ।
ਮੋਟੂ।
ਬਰਥਡੇ ਕਿਹਦਾ? ਤਾਰੇ ਓਏ।
ਤਾਰਾ, ਹੈਪੀ ਬਰਥਡੇ ਹੋ ਗਿਆ।
ਹੈਪੀ ਬਰਥਡੇ ਮਾਮਾ ਜੀ, ਤੁਸੀਂ ਠੀਕ ਹੋ? ਤੇ ਇੱਥੇ ਛੇਤੀ ਆ ਜਾਓ। ਹੈਪੀ ਬਰਥਡੇ ਮਾਮਾ ਜੀ। ਕੇਕ ਨਾਈਸ ਸੀਗਾ, ਤੁਸੀਂ ਕੇਕ ਨਾਈਸ ਸੀਗਾ, ਪਰ ਤੁਸੀਂ ਉਹ ਕਿੱਥੇ ਲਿਆ ਸੀਗਾ? ਅਤੇ ਸ਼ਾਮ ਤੋਂ।
ਹੈ, ਚਲੋ ਬਈ, ਚਲੋ ਡੱਬੀ।
ਉਂਗਲੀ ਪਰੇ ਕੀਤੀ ਜਾ ਨੇ ਮੰਨੇ ਤਾਰੇ।
ਤਾਰਾ।
ਮੂਹਰਲਾ ਮਗਰਲਾ ਕੀਤਾ।
ਤਾਰੇ।
ਆ ਲੈ।
ਇੱਥੇ ਸਟੈਂਡ ਜਿਹਾ ਨਹੀਂ ਹੈਗਾ ਕੋਈ। ਆ ਜਾਓ ਤਾਰੇ, ਮੰਨੇ ਨੂੰ ਵੀ ਲਿਆਓ।
ਹਲ ਹਲ।
ਇੱਧਰ ਇੱਧਰ ਨੂੰ ਕਰ ਲਾ ਥੋੜਾ ਜਿਹਾ।
ਮੋਟੂ ਆੜ ਕੇਕ ਕੱਟੀਏ।
ਚਲੋ ਆ ਲਓ ਵੀ, ਆ ਫੋਟੋਆਂ ਜੀਆਂ ਖਿੱਚ ਲਈਆਂ ਸੀ। ਚਲੋ ਚਲੋ, ਇੱਧਰ ਨੂੰ ਘੁਮਾ।
ਉਹ ਕੇਕ ਤੇ ਨਾ ਪਾ ਦੀ, ਕੇਕ ਤੇ ਨਾ ਪਾ ਦੀ।
ਬਾਹਲਾ ਗੰਦ ਪਿਆ। ਕੋਈ ਨਾ, ਕੋਈ ਨਾ। 1 Happy birthday to you. Happy birthday to you. Happy birthday.
ਭਾਜੀ, ਤੁਹਾਡੇ ਵਾਲੀ ਕਿੱਥੇ ਆ? ਪਾਓ ਭਾਜੀ, ਉਧਰ ਉਧਰ ਉਧਰ, ਪਾਓ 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 ਆ, ਪਾਓ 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 ਪਾਓ।
ਚਲੋ ਚਲੋ ਚਲੋ, ਬਣ ਗਈ ਗੱਲ।
ਅਸੀਂ ਵੀ ਜੰਤਰ ਲੈ ਕੇ ਆਏ ਸੀ। ਠੀਕ ਆ, ਹੁਣ ਅਸੀਂ ਲੈ ਕੇ ਆਏ ਸੀ ਅੱਜ ਜੰਤਰ ਨਾਲ ਹੀ।
ਓਏ ਓਏ ਓਏ, ਬਣ ਗਈ, ਬਣ ਗਈ ਗੱਲ ਜੀ, ਬਣ ਗਈ ਪੂਰੀ ਗੱਲ।
ਮੁੰਡੇ ਨੂੰ ਲੈ ਮੁੰਡਿਆ।
ਹਾਂ, ਨਾਈਫ ਅੰਦਰੋਂ ਚੱਕ ਕੇ ਲੈ ਕੇ ਆਓ।
ਲਿਆ, ਫੇਸ਼ੀਅਲ ਕਰਦੇ। ਕਿੰਨੇ ਸਾਲਾਂ ਦਾ ਹੋ ਗਿਆ ਮੁੰਡਾ? 35 ਦਾ ਹੋ ਗਿਆ।
ਮਾਮੀ, ਘੋੜੇ ਦੇ ਬੰਦੇ ਦੀ ਕਦੇ ਉਮਰ ਨਹੀਂ ਪੁੱਛੀ ਦੀ ਹੁੰਦੀ। ਤੁਹਾਡੇ ਵਾਲੇ ਝੱਗ ਤੁਹਾਡੇ ਤੇ ਹੀ ਪਾਤੀ ਮੈਂ। ਇੱਕ ਪਹਿਲਾਂ ਹੀ ਕੱਢ ਲਈ ਸੀ ਮੈਂ, ਮੈਨੂੰ ਪਤਾ ਲੱਗ ਗਿਆ ਝੱਗ ਲੈ ਕੇ ਆਏ।
ਮੈਂ ਤਾਂ ਉਹਦੇ ਚੱਕਰ 'ਚ ਰਹਿ ਗਿਆ।
ਮੈਨੂੰ ਪਤਾ ਲੱਗ ਗਿਆ ਵੀ ਇਹ ਝੱਗ ਲੈ ਕੇ ਆਏ, ਮੈਂ ਪਹਿਲਾਂ ਹੀ ਇੱਕ ਕੱਢ ਲਈ ਹੌਲੀ ਕਿਤੇ ਨੇ। ਮੈਂ ਕਿਹਾ ਖੱਜਲਾ ਕਰਨਗੇ।
ਅੱਛਾ, ਲਫਾਫਾ ਦੇਖ ਲਿਆ ਸੀ।
ਹਾਂ, ਉਹ ਕਰਾਂ, ਤੁਸੀਂ ਲੇਟ ਬਹੁਤ ਹੋ, 8 ਤਾਂ ਵੱਜ ਗਏ।
ਮੈਂ ਤਾਂ ਹੁਣ 5 ਵਜੇ ਦੀ ਉੱਠੀ ਨਹੀਂ ਆ, 4:30 ਦੀ।
ਚਲੋ ਚਲੋ।
ਕਰੀ ਜਾਂਦੀ, ਮੈਂ ਤਾਂ ਬੈਠੀ।
ਚਲੋ ਭਾਣੇ ਕਰਾਂ, ਬਾਬੇ ਨੇ ਆ ਜਾਣਾ ਬਾਅਦ ਚ, ਛੇਤੀ ਕਰੋ। ਚੱਕ ਦਿਓ ਫੱਟੇ ਕਰਾਂ। ਬਾਬੇ ਦਾ ਭੋਗ ਲੱਗ ਗਿਆ।
ਕੀ ਗਰਮ ਕਰ ਲਓ? ਨਹੀਂ ਵੀ ਆ ਕੇ ਪੀ ਲਾ।
ਬਣ ਗਈ ਸਬਜ਼ੀ ਮਾਤਾ?
ਠੀਕ ਆ ਗਈ ਆਪਣੀ ਇੱਥੇ।
ਪ੍ਰਸ਼ਾਦ ਬਣਾਤਾ। ਇਹ ਕੀ?
ਕਸਟਰਡ।
ਕਸਟਰਡ ਬਣਾ ਬਣ ਗਿਆ ਪ੍ਰਸ਼ਾਦ। ਚਲੋ ਕਰਾਂ ਦੋ ਕਰਾਂ ਤੇ ਬਾਬਾ ਨੂੰ ਹੋਈ ਆ।
ਰੀਝ ਨਾਲ ਹੀ ਲੱਗੀ ਪਈ ਆ।
ਕਾਚ ਪਾਉਣੀ ਚਾਹ?
ਚਲੋ ਕਿਹੜਾ ਤੁਸੀਂ ਤਾਂ ਲੇਟ ਵਾਲੀ। ਚਲੋ ਚਲੋ ਚਲੋ, ਆ ਬਾਲਾ ਮਾਰ ਗਈ ਚਾਹ।
ਹੈਪੀ ਭੈਣੇ ਨੇ ਦੇਖੀ ਹੋਈ ਹੈ।
ਸਤਨਾਮ ਸਤਨਾਮ ਜੀ।
ਵਾਹਿਗੁਰੂ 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 ਜੀ।
ਵਾਹਿਗੁਰੂ ਜੀ। ਸਤਨਾਮ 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 ਜੀ। ਮੈਂ ਕੀਤਾ ਨਾ ਜਾਤਾ ਹਰਾਮ ਖੋਰਮ ਕੇ ਮੋਹ ਦਿਸਾਂ ਦੋਸ਼ ਥੋਰ ਗੁਣ ਹੈ ਬਾਲੂਣ ਹਰਾਮੀ ਪਾਹਨਾਮ ਨਾ ਪਾਰ ਜੇਤਾ ਸੁਣ ਸਾਗਰ ਵਿੱਚ ਭਰਿਆ ਤੇ ਤੇ ਉਗਣ ਹਮਾਰੀ। ਆਪ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰਦੇ ਹੋਏ ਸੱਚੇ ਪਾਤਸ਼ਾਹ ਜੀ, ਕਾਕਾ ਇੰਦਰਜੀਤ ਸਿੰਘ ਦੇ ਜਨਮ ਦਿਨ ਦੀਆਂ ਖੁਸ਼ੀਆਂ ਦੀ ਆਪ ਜੀ ਲਾਓ ਦਾਸ ਵਾਲੇ ਦੇ ਆਪਣੀ ਸੁਖ ਪ੍ਰੇਰਨਾ ਦੇ ਅਨੁਸਾਰ ਆਪ ਜੀ ਪਵਿੱਤਰ ਬਾਣੀ ਸੁਖਮਨੀ ਸਾਹਿਬ ਦੇ ਜਾਪ ਕਰਦਿਆਂ ਕਰਦੇ ਸੱਚੇ ਪਾਤਸ਼ਾਹ ਜੀ ਪਰਿਵਾਰ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਤੰਦਰੁਸਤ ਨਾਲ ਚੜ੍ਹਦੀ ਕਲਾ ਪੂਰਨ ਪੈਰ ਤੇ। ਨਾਮ ਸਤਨਾਮ ਸਤਨਾਮ ਜੀ।
ਬਸ ਤੁਸੀਂ ਇੱਥੇ ਖੜ ਜਾਓ। ਨਹੀਂ ਨਹੀਂ, ਆਈ ਨਹੀਂ ਕਰਨਾ ਜੀ, ਆਈ ਨਹੀਂ ਕਰਨਾ। ਓਏ ਇੱਧਰ। ਪਤਾ ਵਿਆਹ ਵਾ ਉਹਦੇ ਪੁੱਛ ਲਾ।
ਹੈਪੀ ਬਰਥਡੇ ਆ।
ਹੈ ਕਿਹਦਾ ਵਾ?
ਹੈਪੀ ਬਰਥਡੇ ਆ।
ਹੈਪੀ ਬਰਥਡੇ ਆ।
ਕਿਹਦਾ ਹੈਪੀ ਬਰਥਡੇ ਆ?
ਚਾਚੂ ਦਾ।
ਇੰਦਰ ਚਾਚੂ ਦਾ।
ਯਾਰ
ਕਹਿ ਫਿਰ ਨਾ, ਕਹਿ ਤਾਂ ਸਹੀ।
Thank you.
ਇੱਕ ਕੁਰਸੀ ਪਿੱਛੇ ਮਾਨ ਕਮਲਾ ਹੋਇਆ ਫਿਰਦਾ ਦੇਖਦਾ।
ਕਿੰਨੀਆਂ ਲੈ ਲਈਆਂ ਇਹ ਹੁਣ?
ਬਸ ਲੈ ਲਈਆਂ ਜਿੰਨੇ ਦੀਆਂ ਮਿਲ ਗਈਆਂ ਸੀ ਲੈ ਲਈਆਂ। ਹੁਣ ਇਹ ਬਰਥਡੇ ਪ੍ਰੈਜ਼ੈਂਟ ਥੋੜੀ ਦੱਸ।
ਹਾਂ ਭੈਣੇ, ਕਿਵੇਂ ਆ?
ਇਹ ਸਾਰੀਆਂ ਭੈਣਾਂ ਲੈ ਕੇ ਕੁਰਸੀ ਆ ਕਹਿ ਦਿੱਤਾ।
ਹਾਂ। ਚਲੋ ਪ੍ਰਸ਼ਾਦਾ ਛਕਾਈਏ ਬਾਬਿਆਂ ਨੂੰ। ਚਲੋ ਚਲੋ ਵੀ ਭਾਬੀ, ਰੋਟੀਆਂ ਕਰਾ ਫਲਾ ਫਲਾ ਲਾ ਦਿਓ, ਕੱਚੀਆਂ ਨਾ ਰਹਿ ਜਾਣ। ਕਸਟਰਡ ਬਣਾਇਆ ਤੇ ਬੂੰਦੀ ਸਬਜ਼ੀ। ਚਲੋ ਚਲੋ, ਉੱਠੋ ਉੱਠੋ ਬਈ, ਕਰਾਂ ਕੇਕ ਕੱਟ ਗਿਆ ਜੋ ਕਰਾਂ। ਤੁਹਾਡੀਆਂ ਚੁਗਲੀਆਂ ਨਹੀਂ ਲੋਟ ਆਉਣੀਆਂ। ਚਲੋ ਚਲੋ ਉੱਠੋ। ਕੋਈ ਨਾ ਪਾਉਣਾ ਇੱਕ ਨੂੰ ਕਦੇ ਬਾਹਮਣਾਂ ਦੀ ਕੁੜੀਆਂ ਨਿਕਲਿਆ ਬਾਹਰ। ਆ ਜਾਓ ਆ ਜਾਓ ਯਾਰ, ਪਾਉਣੇ ਕੁਛ ਨਹੀਂ ਹੁੰਦਾ ਪਾਉਣ ਪੂਣ ਨੂੰ। ਹੁਣ ਜਿਹੜੇ ਬੰਦੇ ਜਨਮ ਦੇ ਮਰਦੇ ਆ, ਉਹ ਪਾਉਣ ਚ ਨਹੀਂ ਮਰਦੇ ਜੰਮਦੇ? ਇਹ ਵੀ ਕੁਦਰਤੀ ਗੱਲ ਹੀ ਆ। ਹਾਂ ਬਾਬਾ, ਹਾਂ ਲੈ, ਹਾਂ ਲੈ।
ਚਲੋ ਚਲੋ, ਉੱਠੋ ਉੱਠ। ਕੰਮੇ ਕਬਜ਼ਿਆਂ ਵਾਲੀ, ਕੰਮੇ ਕਬਜ਼ਿਆਂ ਵਾਲੀ।
ਉਹ ਜਿਹੜਾ
ਆਹੋ ਯਾਰ।
ਬਾਹਲਾ ਗੰਦ।
ਉਹ ਤਾਂ ਖਲਾਰਾ ਵਾਲਾ।
ਸਾਰੀਆਂ ਹੀ।
ਨਹੀਂ, ਗੱਲਾਂ ਤਾਂ ਥੋੜੀਆਂ ਜਿਹੀਆਂ ਬਚ ਗਈਆਂ।
ਇਹ ਸੁਮਨ ਫੋਨ ਚਾਰਜ ਸੁਮਨੇ।
ਲਾਇਆ ਬਾਹਰ।
ਚਲੋ ਵੀ ਲਾਓ ਕਰ।
ਉਧਰ ਖੜੋ, ਉੱਥੇ ਖੜੋ।
ਆ ਜਾਓ।
ਆਪ ਕੇ ਵੀ ਬਣਾ ਦੇ।
ਹੈ
ਉਦੋਂ ਦਾ ਬਹੁਤ।
ਆ ਲੈ ਗਿਆ ਆਪਣੇ ਸੁਮਨੇ ਤੇ।
ਇੱਧਰ।
ਆ ਬਣਾ ਲਾ ਭੈਣੇ ਦੀ ਕੋਲੇ ਕਰ।
ਬਸ ਕੱਟ ਗਏ। ਮੰਮੀ ਆ ਜਾਓ।
ਆ ਗਈ ਮੰਮੀ, ਆ ਗਈ। ਕਰ ਗਿਆ ਮੰਮੀ ਇੱਧਰ।
ਉਹ ਉੱਥੇ ਖੜ ਦੇ ਸਿੰਕ ਕੋਲ।
ਹੋਰ ਹੈਗਾ ਕਿ ਹੈ ਤਾਂ ਹੈਗਾ ਖਾਲੀ ਜਿਉਂਦੇ ਵਾਸਤੇ।
ਵਾਹ ਜੀ ਵਾਹ। ਉਹ ਨਹੀਂ ਨਹੀਂ, ਓਏ ਇੱਥੇ ਰੱਖੋ। ਆ ਉਹ ਮੇਰਾ 500 ਰੁਪਇਆ ਚੱਕ ਲੈ।
ਨਾ ਹੋ ਕੇਕ ਵਾਲੇ ਤੇ ਤੁਸੀਂ ਆਹ ਗਲਤ ਕੰਮ ਕੀਤਾ।
ਗਲਤ ਹੋ ਗਿਆ।
ਹਾਂ, ਪੰਗੇ ਲੈਣੇ ਨੇ ਹੱਥ ਮੰਮੀ ਦੇ ਲਾ।
10 ਮਿੰਟ ਦੇ ਮੈਨੂੰ।
ਫੁੱਲ
ਮੰਮੀ।
ਹਾਂ, ਲੈ ਬੋਲਣਾ ਫਿਰ ਆ ਕੀ ਕੁਛ।
ਹੋਰ 500 ਰੁਪਿਆ ਲੈ ਗਿਆ ਚੱਕ ਕੇ ਕੋਈ। ਪਤਾ ਨਹੀਂ ਇੱਥੇ ਜਿਹੜਾ ਬਿਨਾਂ ਇਹ ਤੋਂ ਪਾਏ ਕਲਾਸੀ ਲਓ।
ਬਾਲ
ਕੰਮੇ ਨੇ ਚੱਕ ਲਿਆ ਉਹਨੇ ਨੇ ਆਪਦਾ ਮੋੜ ਦੇ।
ਕਬਜ਼ਾ ਕੀਤਾ।
ਹਾਂ, ਕੰਮੇ ਕਬਜ਼ਿਆਂ ਵਾਲੀ।
ਕੋਲੇ ਦੀ 500 ਦਾ ਨੁਕਸਾਨ ਹੋ ਗਿਆ ਹੈ ਬਈ।
ਮੇਰੇ ਕੋਲ ਤਾਂ ਪਹਿਲਾਂ ਹੀ
ਓਏ ਜੇਬ ਵਿੱਚ ਤੇਰੇ ਕੋਲ, ਓਏ ਜੇਬ ਵਿੱਚ ਜਿੰਦਾ ਪਾ ਗਿਆ।
ਕਿਆ ਤੁਹਾਡੀ ਮੈਨੂੰ ਲੱਗਦਾ।
ਹਾਂ, ਹੈਗੀ ਆ ਇਹ ਨਾ।
ਜਾ ਬਣਾ ਉੱਥੇ ਖੇਡ ਲੈ ਪੁੱਤ ਉੱਥੇ।
ਸਾਫ ਕਰ ਲਾਂ, ਕੋਈ ਨਹੀਂ, ਕੋਈ ਚੱਕਰ ਨਹੀਂ, ਥੋੜੀ ਚੱਲ। ਚਲੋ ਜੀ।
ਨਾ ਹੁਣ ਸਾਰੀ ਤੂੰ ਹੀ। ਮੰਮੀ ਆ ਜਾ, ਤੂੰ ਇੱਥੇ ਚੱਲੀ ਗਈ।
ਪਾਣੀ ਆਪਣਾ ਛੱਡ ਲਾ।
ਇਹਨੇ ਸਾਰਿਆਂ ਦਾ ਹੋਊਗਾ ਹੈ ਆਈ, ਇਹ ਸਾਰਿਆਂ ਦਾ ਹੋਊਗਾ ਅੱਗੇ।
ਹੋਰ।
ਇੰਨੀ ਉਹ ਤਾਂ ਕਿੰਨੀ ਕੋਈ ਬਣਾਈ ਨਹੀਂ।
ਹਾਏ, ਕੀ ਸਬਜ਼ੀ ਮੰਗਦੀ ਹੈ? ਵੱਧ ਵੱਧ ਸਬਜ਼ੀ ਮੰਗਦੀ ਹੈ। ਵੱਧ ਬੁੱਧ ਹੈ ਨਹੀਂ ਸਾਡੇ ਕੋਲੇ।
ਮੈਂ ਤਾਂ ਲੈ ਕੇ ਆਣੀ ਹੈ, ਜੇ ਲੈ ਜਾਉਂਗੇ ਤਾਂ ਮੈਂ ਆਣੀ ਆ, ਦੇਖ ਲਾ।
ਹਾਂ। ਆ ਇੰਨੀ ਕੁ ਸਬਜ਼ੀ ਚੋਂ ਹਾਏ, ਸਾਡੇ ਕੋਲੇ ਹੈ ਨਹੀਂ ਇੰਨੀ ਸਬਜ਼ੀ, ਇਹ ਸਾਰੇ ਲੈ ਕੇ ਜਾਣੀ ਆ।
ਕੇ ਜਾ, ਭੱਜ ਜਾ, ਜਾ ਭੱਜ ਜਾ।
ਆਏ ਨਹੀਂ ਚੱਲਣਾ।
ਨਹੀਂ ਨਹੀਂ ਨਹੀਂ।
ਆਏ ਨਹੀਂ।
ਯਾਰ ਭੈਣੇ।
ਉਹਨੇ ਤਾਂ ਖੜਤਾ ਜਾ, ਆਹ ਚੇਪੀ ਲਾਉਣੀ ਪੈਣੀ ਆ। ਆਹ ਚੇਪੀ ਲੱਗੀ ਹੁੰਦੀ ਆ, ਤਾਂ ਹੀ ਤਾਂ ਰਾਤ ਨਹੀਂ ਚੱਲੇ ਸੋਥੋਂ।
ਨਹੀਂ ਨਹੀਂ, ਉਹਦਾ ਟੈਸਟ ਕਰਕੇ ਦੇਖਦੇ ਆ। ਭਾਬੀ ਸਬਜ਼ੀ ਚੱਲਿਆ ਹੀ ਨਹੀਂ।
ਚੱਲੇ ਨਾ ਬਾਬਾ ਨਾਨਕਾ।
ਤੂੰ ਪੰਗਾ ਆ। ਆ ਚਲਾ ਚਲਾ ਦੇ, ਚਲਾ ਦੇ।
ਉਹ ਰਹਿ ਪੋ, ਅੱਜ ਇੰਨੇ ਟਾਈਮ ਬਾਅਦ ਤਾਂ ਇਕੱਠੀਆਂ ਹੋਈਆਂ ਤੁਸੀਂ।
ਅਸੀਂ ਆਵਾਂਗੇ ਫਿਰ ਫੇਰ ਦੇ ਨਾ ਕਿੱਦਾਂ ਤੇ ਆਵਾਂਗੇ।
ਠੀਕ ਆ, ਹੁਣ ਕੰਮੇ ਦੇ ਉੱਥੇ ਆਵਾਂਗੇ ਆਪਾਂ ਅਗਲੇ ਐਤਵਾਰ, ਕਬਜ਼ਾ ਲੈਣ ਜਾਣਾ ਆਪਾਂ। ਆਹ ਡੱਬਾ ਮੰਗਦੀ ਆ ਹੈਪੀ, ਦਓ ਫਿਰ ਡੱਬੇ, ਜਿਹੜਾ ਤੈਨੂੰ ਜੱਚਦਾ ਲੈ ਜਾ, ਚੱਕ।
ਖੋਲ ਕੇ ਦੇਖ ਲੈ ਵਾਲਾ ਹੀ ਆ।
ਕਿਹਦੀਆਂ ਕੈਨੀਆਂ ਇਹ? ਆਹ ਧੋਥੜਾ ਵਾਲਿਆਂ ਦੀਆਂ ਦੋ ਕੈਨੀਆਂ ਕਹਿੰਦੇ। ਆਹ ਕੈਨੀਆਂ ਫੜੋ ਆਪੋ ਆਪਣੀਆਂ ਬਈ। ਕਰ ਜਾ, ਕਰ ਜਾ। ਕੈਨੀਆਂ ਫੜੋ ਭਾਈ, ਕੈਨੀਆਂ ਫੜੋ ਆਪੋ ਆਪਣੀਆਂ।
ਭਰੀਆਂ ਹੋਈਆਂ ਨੇ।
ਹੈਲੋ।
ਆ ਮੇਰਾ ਵਾ।
ਜਾਣਾ ਘਰ ਲਈ ਜਾਂਦੀ ਆ।
ਇੱਕ ਡੋਲੂ ਇਹਦਾ ਹੈ।
ਇੱਕ ਮੇਰੇ ਦੋ ਆ, ਇੱਕ ਦਾਲ, ਇੱਕ ਚ ਕਸਟਰਡ।
ਉਹ ਵੱਡੇ ਕਿਹਦੇ ਆ? ਧੋਥੜਾਂ ਵਾਲੇ ਦੇ। ਓ ਉਹ ਉੱਥੇ ਦਾਲ ਮੁੱਕ ਗਈ ਸੀ, ਮੈਨੂੰ ਨਹੀਂ ਪਤਾ ਆ ਕੈਨੀ ਸਾਰੀ ਲੱਦ ਲਈ ਉਹਨੇ। ਠੀਕ ਆ, ਠੀਕ ਆ।
ਚਲੋ ਠੀਕ ਆ ਭੈਣੇ।
ਚਲ ਠੀਕ ਆ ਵੀ।
ਉਹ ਤੇ ਦਾਲ ਘਟ ਗਈ, ਕਹਿੰਦੇ ਕਿੱਧਰ ਗਈ, ਐ ਪਤਾ ਲੱਗਿਆ ਵੀ ਇੱਧਰ ਆ।
ਨਾਲੇ ਡੇਢ ਨੀਵਾ ਕਹਿ ਕੇ ਆਇਓ ਪ੍ਰਿੰਸ ਨੂੰ ਸੂਟ।
ਲੈ ਸੂਟ ਫੇਰ ਜੁੜ ਗਿਆ ਅੱਜ ਇੱਕ ਹੋਰ। ਇਹਦਾ ਸ਼ੁਕਰ ਕਰ ਕੱਲ ਵੀ ਹੋਣ ਲੱਗੀ ਸੀ ਚੰਬੇ ਵਾਲਿਆਂ ਦੇ, ਮੈਂ ਮਸਾਂ ਲੈ ਕੇ ਆਂਦੀ ਖਿੱਚ ਕੇ।
ਆਪ ਹੀ ਤਾਂ ਕਹਿੰਦਾ ਕਿ ਮੰਮੀ ਸੂਟ ਲੈ ਲਾ।
ਨਹੀਂ, ਸੋਹਣਾ ਸੂਟ ਦਾ ਕਲਰ।
ਜਦੋਂ ਮੈਂ ਕਿਹਾ ਨਹੀਂ ਵੀ ਮੈਂ ਨਹੀਂ ਲੈਣਾ, ਫਿਰ ਸੁਮਨ ਨੇ ਮੈਨੂੰ ਦੱਸਤਾ ਸੀ ਵੀ ਕਹਿੰਦੀ।
ਦੇਖਿਆ, ਇਹ ਪਹਿਲਾਂ ਹੀ ਕਰ ਦਿੰਦੀ ਆ ਗੱਲਾਂ। ਇਹਨਾਂ ਦੀ ਨੂੰਹ ਸੱਸ ਦੀ ਇੱਕ ਗੱਲ ਹੀ ਆ।
ਮੰਮੀ ਸੂਟ ਦੇਣ ਜਾਂਦੀ ਸੀ, ਮੈਂ ਕਹਣਾ ਭੈਣੇ ਵੀ ਲੈ ਕੇ ਉਹ ਇਕੱਠੇ ਦੇ ਆਇਓ ਸੂਟ।
ਲੋ ਜੀ, ਸੁੰਨ ਸਰਾਣ ਹੋ ਗਈ ਮਿੰਟੋ ਮਿੰਟੀ।
ਹੋਰ।
ਲੈ ਕੱਲ ਆ ਵੇਲੇ ਮੈਂ ਆਹ ਫਰਸ਼ ਜਿਹਾ ਧੋਈ ਜਾਂਦਾ ਸੀ ਵੀ ਕੱਲ ਨੂੰ ਤਿਆਰੀਆਂ ਕਰਾਂਗੇ। ਆ ਮਿੰਟੋ ਮਿੰਟ ਹੀ ਨਿਬੜ ਗਿਆ, ਦਿਨ ਲੰਘ ਗਿਆ। ਚਲੋ ਵਧੀਆ ਹੋ ਗਿਆ ਪ੍ਰੋਗਰਾਮ।